ਮੁਕਾਮ ਹਾਸਲ ਕਰਨ ਦੇ ਲਈ ਮਕਾਨ ਕੱਚਾ ਜਾਂ ਪੱਕਾ ਨਹੀਂ ਹੋਣਾ ਚਾਹੀਦਾ, ਹੌਸਲਾ ਜਜ਼ਬਾ ਵੱਡਾ ਹੋਣਾ ਚਾਹੀਦਾ ਹੈ। ਇਸ ਲੜਕੀ ਦੀ ਵੀਡੀਓ ਨੇ ਸੋਸ਼ਲ ਮੀਡੀਆ ਦੇ ਉੱਪਰ ਤਰਥੱਲੀ ਮਚਾਤੀ। ਵੀਡੀਓ ਹੋ ਗਈ ਵਾਇਰਲ ਤੇ ਆਪਣੇ ਪਿਤਾ ਨੂੰ ਕਹਿੰਦੀ ਕਿ ਪਾਪਾ, ਮੈਂ ਤਾਂ CA ਬਣ ਗਈ। CA ਬਣੀ ਇਸ ਧੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਲੋਕ ਸਿਫਤਾਂ ਵੀ ਕਰ ਰਹੇ ਹੈ ਕਿ ਝੁੱਗੀ ਝੋਪੜੀ ਦੇ ਵਿੱਚ ਰਹਿਣ ਵਾਲੀ ਇਹ ਧੀ ਅੱਜ ਇੱਕ ਮੁਕਾਮ ਤੇ ਪਹੁੰਚੀ ਹੈ। ਕਹਿੰਦੇ ਨੇ ਹਿੰਮਤ ਹੌਸਲਾ ਹੋਣਾ ਚਾਹੀਦਾ ਤਾਂ ਹਰ ਮੁਕਾਮ ਫਤਿਹ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP News ਤੇ ਮੈਂ ਪਰਮਦੀਪ ਰਾਣਾ। ਅੱਜ ਇਹ ਵੀਡੀਓ ਤੁਹਾਡੇ ਲਈ ਕੁਝ ਵੱਖਰਾ ਲੈ ਕੇ ਆਈ ਹੈ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦਾ ਕਾਰਨ ਕੀ ਹੈ? ਇੱਕ ਇਮੋਸ਼ਨਸ ਕਹਿ ਸਕਦੇ ਹਾਂ ਵੀ ਭਾਵੁਕ ਹੋਈ ਇੱਕ ਧੀ ਨੇ ਆਪਣੇ ਪਿਤਾ ਦੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਉੱਪਰ ਲਿਖਿਆ ਹੋਇਆ, ਪਾਪਾ ਮੈਂ CA ਬਣ ਗਈ। 10 ਸਾਲ ਦੀ ਮਿਹਨਤ ਸੀ ਲੜਕੀ ਦੀ। ਪਿਤਾ ਚਾਹ ਵੇਚਦਾ ਹੈ ਤੇ ਝੁੱਗੀ ਝੋਪੜੀ ਦੇ ਵਿੱਚ ਰਹਿੰਦੇ ਆ। ਤਾਂ ਤੁਸੀਂ ਦੇਖੋ ਵੀ ਹਾਲਾਤ ਜਦੋਂ ਬੰਦਾ ਦੇਖਦਾ ਹੈ ਤਾਂ ਕੁਝ ਕਰਨ ਗੁਜ਼ਰਦਾ ਹੈ, ਤਾਂ ਮਿਹਨਤ ਵੀ ਉਦੋਂ ਹੀ ਧਿਆਨ ਦੇ ਵਿੱਚ ਆਉਂਦੀ ਹੈ ਜਦੋਂ ਉਹ ਹਾਲਾਤਾਂ ਦੇ ਨਾਲ ਲੜਦਾ ਹੈ। ਤਾਂ ਹਿੰਮਤ ਹੌਸਲੇ ਜਜ਼ਬੇ ਦੀ ਮਿਸਾਲ ਬਣੀ ਇਸ ਧੀ ਦੇ ਲਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ, ਕਿਉਂਕਿ ਜਦੋਂ ਵੀ ਕੋਈ ਅਜਿਹਾ ਮੁਕਾਮ ਹਾਸਲ ਕਰਦਾ ਹੈ ਤਾਂ ਉਹ ਵੀਡੀਓ ਜਦੋਂ ਬਣ ਜਾਂਦੀ ਹੈ, ਕਿਤੇ ਨਾ ਕਿਤੇ ਸਭ ਦਾ ਦਿਲ ਜਿੱਤ ਲੈਂਦੀ ਹੈ। ਕੀ ਇਸ ਵੀਡੀਓ ਨੇ ਤੁਹਾਡਾ ਦਿਲ ਜਿੱਤਿਆ ਦੋਸਤੋ? ਕਿਉਂਕਿ CA ਬਣੀ ਇਸ ਧੀ ਦਾ ਨਾਮ ਅਮਿਤਾ ਪ੍ਰਜਾਪਤੀ ਹੈ, ਦਿੱਲੀ ਦੀ ਰਹਿਣ ਵਾਲੀ ਹੈ ਤੇ ਇਸ ਨੇ ਜਿਹੜਾ 10 ਸਾਲਾਂ ਦੇ ਵਿੱਚ ਆਪਣਾ ਜਿਹੜਾ ਮੁਕਾਮ ਹਾਸਲ ਕੀਤਾ, ਮਿਹਨਤ ਕੀਤੀ, ਉਹ ਮਿਹਨਤ ਨੂੰ ਅੱਜ ਬੂਰ ਪਿਆ ਤੇ ਜਦੋਂ ਰਿਜ਼ਲਟ ਆਇਆ ਤਾਂ ਆਪਣੇ ਪਿਤਾ ਦੇ ਗਲ ਲਾ ਕੇ ਰੋ ਰਹੀ ਹੈ ਤੇ ਇੱਕੋ ਹੀ ਸ਼ਬਦ ਕਹਿ ਰਹੀ ਹੈ ਕਿ ਪਾਪਾ, ਮੈਂ CA ਬਣ ਗਈ। ਆਓ ਵੀਡੀਓ ਦੇਖਦੇ ਹਾਂ, ਸੁਣਦੇ ਹਾਂ ਕੀ ਕਿਹਾ ਇਸ ਧੀ ਨੇ।
10 साल की मेहनत रंग पापा।
ਤਾਂ ਤੁਸੀਂ ਵੀ ਸੁਣਿਆ ਕਿੰਨਾ ਭਾਵੁਕ ਹੋ ਕੇ ਇਸ ਧੀ ਨੇ ਆਪਣੇ ਪਿਓ ਨੂੰ ਗਲਵੱਕੜੀ ਪਾਈ ਹੈ ਤੇ ਨਾਲ ਹੀ ਕਿਹਾ ਕਿ ਪਾਪਾ, ਮੈਂ CA ਬਣ ਗਈ। ਪਿਓ ਦੀ ਅੱਖਾਂ ਦੇ ਵਿੱਚ ਹੰਝੂ ਨੇ, ਪਰ ਉਹ ਖੁਸ਼ੀ ਦੇ ਹੰਝੂ ਨੇ। ਤਾਂ ਦੋਸਤੋ, ਹਿੰਮਤ ਹੌਸਲੇ ਲਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਘਰਾਂ ਦੇ ਵਿੱਚ ਬੈਠੇ ਹੀ ਇਹ ਸੋਚ ਲੈਂਦੇ ਨੇ ਕਿ ਕਦੇ ਕੋਈ ਮੁਕਾਮ ਮਿਹਨਤ ਤੋਂ ਬਿਨਾਂ ਵੀ ਹਾਸਲ ਹੋ ਸਕਦਾ ਹੈ। ਤਾਂ ਮਿਹਨਤ ਕਰਨੀ ਜ਼ਰੂਰੀ ਹੈ ਦੋਸਤੋ। ਆ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਹੜੇ ਘਰਾਂ ਦੇ ਵਿੱਚ ਬੈਠੇ ਇਹ ਸੋਚ ਰਹੇ ਨੇ ਕਿ ਸਕਸੈਸ ਘਰੇ ਬੈਠੇ ਬੈਠੇ ਮਿਲਦੀ ਹੈ। ਮਿਲਦੇ ਹਾਂ ਇੱਕ ਨਵੇਂ ਵੀਡੀਓ ਦੇ ਨਾਲ। ਧੰਨਵਾਦ।